ਕੀਤੇ ਨੇ ਇਸ ਤਰ੍ਹਾਂ ਦਾ ਹਾਦਸਾ ਵਾਪਰਿਆ ਔਰ ਕਿੱਦਾਂ ਹੋ ਗਿਆ ਮੈਨੂੰ ਕੱਲ ਸ਼ਾਮ ਨੂੰ 6 ਵਜੇ ਦੇ ਕਰੀਬ ਪਤਾ ਲੱਗਾ ਵੀ ਉਸ ਪਾ ਐਕਸੀਡੈਂਟ ਹੋ ਗਿਆ ਪਤਾ ਨਹੀਂ ਲੱਗਾ ਕਿ ਕਿਸ ਤਰ੍ਹਾਂ ਹੋਇਆ ਕਿਹਦੇ ਨਾਲ ਹੋਇਆ ਇਹ ਕੋਈ ਪਤਾ ਨਹੀਂ ਲੱਗਾ ਜੀ ਅਜੇ ਤੱਕ ਜੀ ਕਿੰਨੇ ਸਮੇਂ ਤੋਂ ਦੁਬਈ ਚ ਰਹਿ ਰਹੇ ਸੀ ਇਹ 3 ਮਹੀਨੇ ਹੋ ਨਾ ਆ ਗਿਆ ਜੀ ਫਿਲਹਾਲ ਹੁਣੇ ਭੇਜਿਆ ਸੀ ਭੇਜ ਗਿਆ ਸੀ ਤੇ ਤੁਹਾਨੂੰ ਕਿਦੋਂ ਪਤਾ ਲੱਗਾ ਕਿੰਨੇ ਦੱਸਿਆ ਤੁਹਾਨੂੰ ਕਿ ਇਹ ਦਾ ਬੇਟੇ ਨੇ ਹਾਦਸਾ ਵਾਪਰ ਗਿਆ ਇਹ ਉੱਥੋਂ ਕਿਸੇ ਬੰਦੇ ਦੇ ਫੋਨ ਸੇਗਾ ਮੇਰੇ ਭਤੀਜੇ ਦਾ ਹੂੰ ਜੋ ਪੱਦੀ ਕੰਮ ਕਰਦਾ ਫੈਕਟਰੀ 'ਚ ਗੁਆਇਆਂ ਦੇ ਉਹਨੂੰ ਫੋਨ ਕੀਤਾ ਉਹ ਨਹੀਂ ਉਹਦਾ ਨੰਬਰ ਉਹਦੇ ਲੈਪਟਾਪ 'ਚੋਂ ਮਿਲ ਗਿਆ ਉਹਨਾਂ ਨੂੰ ਫੇ ਉਹ ਨਹੀਂ ਉਹਨੂੰ ਕਾਲ ਕੀਤਾ ਫਿਰ ਉਹਨੇ ਦੁਬਾਰਾ ਆਪਣੇ ਭਰਾ ਉਹਦਾ ਡਬਈ ਰਹਿੰਦਾ ਉਹਨੂੰ ਫੋਨ ਕੀਤਾ ਫੇ ਕਲੀਅਰ ਕਰਕੇ ਦੱਸ ਸਾਨੂੰ ਉਹ ਤੋਂ ਬਾਅਦ ਆ ਫਿਰ ਉਹਨੇ ਫੋਨ ਕਰਕੇ ਆਪਣੇ ਪਰ ਬਦਲ ਰਹੇ ਨੇ ਦੱਸਿਆ ਉਹ ਤੋਂ ਬਾਅਦ ਆ ਫਿਰ ਸਾਨੂੰ ਪਤਾ ਲੱਗਾ ਫੇ ਉਹਨੇ ਫਿਰ ਇਥੇ ਪਿੰਡ ਨੂੰ ਫੋਨ ਕੀਤਾ ਕਿੰਨੇ ਬੇਟੇ ਤੁਹਾਡੇ ਮੇਰੇ ਦੋ ਬੇਟੇ ਨੇ ਛੋਟਾ ਸੀ ਵੱਡਾ ਸੀ ਇਹ ਛੋਟਾ ਹੈ ਜੀ ਤੁਸੀਂ ਕੀ ਕੇਂਦਰ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਤੁਹਾਡੀ ਟੀਮ ਆ। ਸਾਡੀ ਸਰਕਾਰ ਉਹਦੀ ਇਹ ਇਨਕੁਆਰੀ ਕੀਤੀ ਜਾਵੇ ਕਿ ਇਸ ਤਰ੍ਹਾਂ ਐਕਸੀਡੈਂਟ ਹੋਇਆ ਔਰ ਉਹਦੀ ਬਾਡੀ ਜਲਦੀ ਤੋਂ ਜਲਦੀ ਇੰਡੀਆ ਲੈ ਆਉਣੀ ਜਾਵੇ ਜੋ ਅਸੀਂ ਉਸ ਦਾ ਸਹੀ ਇਲਾਜ ਦੇਖ ਸਕੇ ਸੰਸਕਰ ਕਰਦੇ। ਮਤਲਬ ਜੀ ਤੁਹਾਡੇ ਬੇਟੇ ਦਾ ਨਾਮ ਕੀ? ਲਖਵਿੰਦਰ ਸਿੰਘ। ਲਖਵਿੰਦਰ ਸਿੰਘ ਨਾਲ ਤੁਹਾਡੀ ਆਖਰੀ ਵਾਰ ਕੀ ਗੱਲ ਹੋਈ ਕਦੋਂ ਤੇ ਕਿੱਦਾਂ ਹੋਈ ਸੀ? ਮੇਰੇ ਲਖਵਿੰਦਰ ਸਿੰਘ ਨਾਲ ਵੀਰਵਾਰ ਗੱਲ ਹੋਈ ਸੀ ਸਿਰਫ ਮੈਸੇਜ ਆਇਆ। ਹੂੰ। ਉਹਨੋਂ ਮੈਂ ਮਸੂਏ ਕਿ ਤੱਕ ਕਿਤੇ ਆ ਕਹਿੰਦਾ ਮੈਂ ਨਾ ਦੂਜੇ ਤੇ ਮੋਟਰਸਾਈਕਲ ਤੇ ਆ ਕਹਿੰਦਾ ਜਾ ਮੇਰੀ ਪਹਿਤਵਾਰ ਗੱਲ ਹੋਈ ਸੀ ਤਾਂ ਮੇਰਾ ਕਹਿੰਦਾ ਮੇਰਾ ਟੈਸਟ ਕਲੀਅਰ ਹੋ ਗਿਆ ਆ ਤਾਂ ਮੇਰਾ ਇਹ ਸੰਸ ਬਣ ਗਿਆ ਤਾਂ ਮੈਂ ਉਹਨ ਕਹਿੰਦੀ ਸੀ ਮੇਕਪੋ ਤਾਂ ਤੈਨੂੰ ਹਣਾ ਦੂਜੇ ਦਫਤਰ 'ਚ ਇਹ ਤੂੰ ਨੌਕਰੀ ਕਰੇ ਉਹ ਕਹਿੰਦਾ ਚਲ ਮੈਂ ਦਫਤਰ 'ਚ ਹੀ ਕਰ ਲਵਾਂ ਕਿ ਮੈਂ ਚਾਹੁੰਦੀ ਸੀ ਵੀ ਉਹਦੀ ਦਫਤਰ 'ਚ ਜੋਬ ਲੱਗੇ ਮੋਟਰਸਾਈਕਲ ਤੇ ਨਾ ਸੰਨ ਸਾਫ ਚਾਹੀਦਾ ਮੇਰੇ ਕੋਲ ਤਨੀ ਬੋੜੀ ਸਾਡੇ ਕੋਲ ਆ ਸੰਸਦ ਸਰਪਸਦੀ ਅੰਚਲ ਸਿੰਘ ਜੀ ਕਿਹੜੇ ਪਿੰਡ ਸਰਪੈਂਟ ਖਾਲਪੁਰ ਤਹਿਸੀਲ ਦਸੂਹਾ ਜ਼ਿਲ੍ਹਾ ਸ਼ਾਹਪੁਰ ਸਰਪੈਂਟ ਸਾਡੇ ਪਿੰਡ ਦੇ ਇੱਕ ਨੌਜਵਾਨ ਦੀ ਵਿਦੇਸ਼ ਦੀ ਧਰਤੀ ਤੇ ਮੌਤ ਹੋਈ ਹੈ ਹਾਂ ਜੀ ਇਹ ਕੀ ਕਿਸੇ ਨੂੰ ਮੰਨ ਕਰਦੇ ਹੋ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਸਾਡੀ ਇਹ ਆ ਵੀ ਜਿਹੜੀ ਹੈਗੇ ਆ ਦੁਬਈ ਸਰਕਾਰ ਜਿਹੜੀ ਆ ਇਹਦੀ ਮਤਲਬ ਕਿ ਪੂਰੀ ਤੱਕੀ ਕਾਤ ਕਰਕੇ ਜਿਹੜਾ ਰਿਜ਼ਲਟ ਆ ਉਹ ਸਾਹਮਣੇ ਲਿਆਵੇ ਤੇ ਜਿਹੜੀ ਬਾਡੀ ਹੈਗੀ ਆ ਉਹ ਸਰਕਾਰ ਜਿਹੜੀ ਆ ਉਹ ਇਥੇ ਪਹੁੰਚਾਉਣ ਦੇ ਵਿੱਚ ਪੂਰੀ ਮਦਦ ਕਰੇ ਪਰਿਵਾਰ ਨੇ ਸਹਿਯੋਗ ਕੀਤਾ ਹਾਦਸਾ ਸਰ ਖਾਸਾ ਹੋਇਆ ਪਰ ਅਜੇ ਤੱਕ ਇਹ ਨਹੀਂ ਪਤਾ ਕਿ ਕਿਹਦੇ ਨਾਲ ਹੋਇਆ ਕਿੱਦਾਂ ਹੋਇਆ ਇਹ ਸਿਰਫ ਇਨਾ ਹੀ ਮੈਨੂੰ ਕੀ ਪਤਾ ਲੱਗਾ ਹੈ ਵੀ ਐਕਸੀਡੈਂਟ ਹੋਇਆ ਹੋਇਆ ਕਾਹਦੇ ਨਾਲ ਅਜੇ ਤੋੜੀ ਉਹ ਤਫਸੀਲ ਦੇ ਵਿੱਚ ਨਹੀਂ ਆਇਆ ਹੈਗਾ ਤੇ ਉਹ ਸੋਮਵਾਰ ਨੂੰ ਜਿਹੜੀ ਹੈ ਸਾਨੂੰ ਫੋਨ ਕਰਕੇ ਪਤਾ ਕੀਤਾ ਉਹ ਕਹਿੰਦੇ ਸੋਮਵਾਰ ਨੂੰ ਜਿਹੜੀ ਆ ਪੁਲਿਸ ਆਪਣੀ ਰਿਪੋਰਟ ਦੇਵੇਗੀ ਉਹ ਤੋਂ ਬਾਅਦ ਆ ਪਤਾ ਲੱਗੇਗਾ ਵੀ ਕੀ ਕੁਝ ਕਿਸ ਤਰ੍ਹਾਂ ਇਹ ਘਾਣਾ ਵਾਪਰਿਆ ਜੀ ਕੀ ਹੁਣ ਤੁਹਾਡੀ ਪਰਿਵਾਰ ਦੀ ਮੰਗ ਹੈ ਸਾਦੇ ਪਰਿਵਾਰ ਦੀ ਮੰਗ ਇਹੀ ਹੈ ਜੀ ਜੋ ਨਾਨ ਫੂਡ ਐਲਐਸ ਕੰਪਨੀ ਵਿੱਚ ਕੰਮ ਲਿਆ ਕਰਦਾ ਸੀ ਦੁਬਈ ਜੀ ਹਾਂਜੀ ਜੀ ਦੁਬਈ ਵਿੱਚ ਕੰਮ ਕਰ ਰਿਹਾ ਸੀ ਉਹ ਕੰਪਨੀ ਬਹੁਤ ਤੋਂ ਬਹੁਤ ਇਸ ਬੰਦੇ ਨੂੰ ਬੱਚੇ ਨੂੰ ਮੁਆਵਜ਼ਾ ਦੇਵੇ ਉਹ ਉਹਦੀ ਡੈਡ ਬਾਡੀ ਹੈ ਉਹ ਸਾਡੇ ਪੰਜਾਬ ਘਰ ਵਿੱਚ ਪਹੁੰਚਾਈ ਜਾਵੇ ਪੰਚਾਇਤ ਮੱਤ ਕਰੇ ਦੁਬਈ ਦੇ ਵਿੱਚ ਫੂਡ ਡਿਲੀਵਰੀ ਦਾ ਕੰਮ ਕਰਦੇ ਸੀ ਕਿਸ ਚੀਜ਼ ਦਾ ਕੰਮ ਸੀ ਗਾ ਜੀ ਨਾਨ ਫੂਡ ਐਲਐਸ ਦੇ ਵਿੱਚ ਆਪਣੇ ਡਿਲੀਵਰੀ ਦਾ ਕੰਮ ਕਰਦੇ ਸੀ ਮੋਟਰਸਾਈਕਲ ਜਦੋਂ ਹਾਦਸਾ ਲੱਗਿਆ ਹਾਂਜੀ ਮਾਰਨਿੰਗ ਟਾਈਮ ਆਪਣੇ ਕੰਮ ਤੇ ਨਿਕਲਿਆ ਸੀ